ਮੇਰਾ ਨਾਮ ਧੰਨਾ ਸਿੰਘ ਗਰੇਵਾਲ। ਅਸੀਂ ਜੋ ਡੀਸੀ ਨੂੰ ਮੰਗ ਪੱਤਰ ਦੇਣ ਆਇਆਂਗੇ, ਉਹ ਤਿੰਨ ਸੌ ਸਤਾਰਾਂ ਏਕੜ ਜ਼ਮੀਨ ਜਿਹੜੀ ਕਿ ਗਰਚਾ ਰੋਡ ਤੇ ਬਠਿੰਡਾ ਬਾਈਪਾਸ ਦੇ ਵਿਚਕਾਰ ਆ, ਜੋ ਕਿ ਸਾਡੇ ਨਾਲ ਧੱਕਾ ਹੋਇਆ। ਸਾਨੂੰ ਕਿਸੇ ਅਧਿਕਾਰੀ ਨਾਲ ਸਾਡੀ ਮੀਟਿੰਗ ਨਹੀਂ ਕਰਾਈ, ਜੋ ਕਿ ਸੀਐਮ ਨੇ ਬਿਆਨ ਦਿੱਤਾ ਸੀ ਵੀ ਅਸੀਂ ਜ਼ਿਮੀਂਦਾਰਾਂ ਦੀ ਸਹਿਮਤੀ ਨਾਲ ਉਹਨਾਂ ਦੀ ਐਨਓਸੀ ਲੈ ਕੇ ਫਿਰ ਅਸੀਂ ਜ਼ਮੀਨ ਰੋਕਾਂਗੇ। ਅਗਰ ਜ਼ਿਮੀਂਦਾਰ ਆਪਦੀ ਜ਼ਮੀਨ 'ਚ ਆਪ ਕਲੋਨੀ ਕੱਟ ਸਕਦਾ ਜਾਂ ਕਿਸੇ ਪ੍ਰਾਈਵੇਟ ਨੂੰ ਦੇ ਕੇ ਕੱਟ ਸਕਦਾ, ਅਸੀਂ ਉਹਨਾਂ ਨਾਲ ਕੋਈ ਧੱਕਾ ਨਹੀਂ ਕਰਾਂਗੇ। ਸਾਰਸਾ ਜਿਹੜਾ ਸਾਡੇ ਨਾਲ ਸਰਕਾਰ ਨੇ ਸਾਡੇ ਬਿਨਾਂ ਪੁੱਛਿਓ ਇਹਨਾਂ ਨੇ ਤਿੰਨ ਸੌ ਸਤਾਰਾਂ ਏਕੜ ਜ਼ਮੀਨ ਦਾ ਖੇਵਟ ਪਾ ਕੇ ਉਹਦੇ 'ਚ ਅਖਬਾਰ ਦੇ ਵਿੱਚ ਸਾਡੀ ਜ਼ਮੀਨ ਦੇ ਇਸ਼ਤਿਹਾਰ ਦਿੱਤੇ, ਜਾਂ ਕਿ ਸਾਨੂੰ ਉਹਨਾਂ ਨੇ ਕਿਸੇ ਨੇ ਸਾਡੇ ਨਾਲ ਡੀਸੀ ਨਾਲ ਨਾ ਪੁੱਡਿਆਂ ਨਾਲ ਨਾ ਸਾਡੇ ਕਿਸੇ ਕਿਸਾਨਾਂ ਨਾਲ ਕੋਈ ਸਾਤੋਂ ਪੁੱਛੇ ਬਿਨਾਂ ਇਹਨਾਂ ਨੇ ਧੱਕੇ ਨਾਲ ਸਾਡੀ ਜ਼ਮੀਨ ਦੇ ਅਖਬਾਰਾਂ ਇਸ਼ਤਿਹਾਰ ਦਿੱਤੇ, ਜੋ ਕਿ ਅਸੀਂ ਇਸ ਜ਼ਮੀਨ ਦੇ ਸਿਰ ਤੇ ਹੀ ਗੁਜ਼ਾਰਾ ਕਰਦੇ ਹਾਂ। ਇੱਥੇ ਹੀ ਕੋਈ ਸਾਡਾ ਬੱਚਾ ਜਾਂ ਅਸੀਂ ਕੋਈ ਨੌਕਰੀ ਨਹੀਂ ਕਰਦੇ, ਇਹਦੇ ਵਿੱਚ ਹੀ ਸਾਡੀ ਨੱਬੇ ਪਰਸੈਂਟ ਰਿਹਾਇਸ਼ ਆ। ਇਸ ਜ਼ਮੀਨ ਤੋਂ ਬਿਨਾਂ ਸਾਡੇ ਕੋਲ ਕੋਈ ਹੋਰ ਜ਼ਮੀਨ ਨਹੀਂ, ਇਸੇ ਜ਼ਮੀਨ ਨਾਲ ਹੀ ਸਾਡਾ ਗੁਜ਼ਾਰਾ ਗਾ। ਅਗਰ ਜੇ ਸਾਡੇ ਨਾਲ ਇਹ ਜ਼ਮੀਨ ਅਸੀਂ ਕਿਸੇ ਕੀਮਤ 'ਚ, ਜਿੰਨੇ ਸਾਡੇ ਕਿਸਾਨਾਂ ਦੀ ਜ਼ਮੀਨ ਆਈ ਆ, ਕਿਸੇ ਨੇ ਇੱਕ ਮਰਲਾ ਜ਼ਮੀਨ ਦਾ ਨਹੀਂ ਇਹ ਪੁੱਡੇ ਨੂੰ ਦੇਣਾ।
ਹਾਂਜੀ, ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ ਤੇ ਅੱਜ ਅਸੀਂ ਜਿਸ ਵਿਸ਼ੇ ਤੇ ਆਏ ਹਾਂ ਜੀ, ਇਹ ਜਿਹੜਾ ਤਿੰਨ ਸੌ ਸਤਾਰਾਂ ਏਕੜ ਇਸ ਲੈਂਡ ਪੂਲਿੰਗ ਅਧੀਨ ਰੋਕ ਰਹੇ ਆ ਕਲੋਨੀਆਂ ਵਾਸਤੇ, ਅਸੀਂ ਉਹਦੇ ਵਿਰੋਧ ਦੇ ਵਿੱਚ ਆਏ ਹਾਂ। ਡੀਸੀ ਸਾਹਿਬ ਨੂੰ ਅਸੀਂ ਮੰਗ ਪੱਤਰ ਦੇ ਰਹੇ ਹਾਂ ਵੀ ਅਸੀਂ ਜੋ ਇਸ ਤੇ ਜੋ ਆਪਦੀ ਸਕੀਮ ਦੀ ਯੋਜਨਾ ਅਧੀਨ ਬਣਾ ਰਹੇ ਨੇ, ਅਸੀਂ ਉਹਦੇ ਨਾਲ ਸਹਿਮਤ ਨਹੀਂ ਹਾਂ ਸਾਰੇ ਸਾਰੇ। ਇਹ ਸਾਡੇ ਲਾ ਲਓ ਜਿਹੜੀ ਜ਼ਮੀਨ ਆ, ਸਾਡੇ ਕੋਲ ਇਹੀ ਜ਼ਮੀਨ ਆ, ਇਹਦੇ ਵਿੱਚ ਹੀ ਸਾਡੇ ਮਕਾਨ ਨੇ। ਇਸ ਤੋਂ ਐਕਸਟਰਾ ਸਾਡੇ ਕੋਲ ਕੋਈ ਸਾਧਨ ਨਹੀਂ ਹੈ, ਨਾ ਹੀ ਸਾਡੇ ਕੋਲ ਕੋਈ ਸਰਕਾਰੀ ਨੌਕਰੀ ਆ, ਨਾ ਹੀ ਕੋਈ ਸਾਡਾ ਕੋਈ ਸਾਈਡ ਕੋਈ ਬਿਜ਼ਨਸ ਆ। ਅਸੀਂ ਖੇਤੀ ਦੇ ਸਾਰੇ ਨਿਰਭਰ ਆ ਤੇ ਇਹਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਐਂ ਲਾ ਲਓ ਵੀ ਨੱਬੇ ਪਰਸੈਂਟ ਲੋਕ ਉਹ ਨੇ ਜਿਨ੍ਹਾਂ ਦੇ ਤੋਂ ਬਾਅਦ ਅਸੀਂ ਲਾ ਲਓ ਵੀ ਆਪਣੇ ਪੂਡਾ ਦਾ ਜੋ ਆਫਿਸ ਆ ਉੱਥੇ ਵੀ ਦੇਣਾ ਹੈਗਾ ਤੇ ਜੇ ਸਾਡੀ ਕੋਈ ਸੁਣਵਾਈ ਨਹੀਂ ਹੋਈ ਤਾਂ ਅਸੀਂ ਕੋਰਟ ਦਾ ਦਰਵਾਜ਼ਾ ਵੀ ਖੜਕਾਵਾਂਗੇ। ਤੇ
ਜੇਕਰ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਅਗਲਾ ਕਦਮ ਕੀ ਹੋਵੇਗਾ?
ਅਗਲਾ ਕਦਮ ਇਹੀ ਹੋਊਗਾ, ਜੋ ਜੋ ਲਾ ਲਓ ਸਾਡੀ ਕਮੇਟੀ ਆ, ਇਹ ਲਾ ਲਓ ਵੀ ਅਸੀਂ ਕਬਦੀ ਉਹ ਬਣਾਈ ਆ ਕਮੇਟੀ, ਇਹਦੇ ਲਾ ਲਓ ਵੀ ਆਪ ਦੇ ਆਪ ਦੇ ਨਾਲ ਬੈਠ ਕੇ ਵਿਚਾਰ ਵਟਾਂਦਰਾ ਆਪਾਂ ਕਰਾਂਗੇ ਤੇ ਬਾਕੀ ਅਸੀਂ ਇਸ ਤੋਂ ਬਾਅਦ ਇੱਕ ਜੋ ਆਪਣਾ ਮੰਗ ਪੱਤਰ ਹੈ ਉਹ ਅਸੀਂ ਆਪਣਾ ਜੋ ਆਪਣਾ ਮਨ ਪੂਡਾ ਦਾ ਹੈੱਡ ਆਫਿਸ ਆ ਉੱਥੇ ਦੇ ਕੇ ਆਵਾਂਗੇ। ਇਸ ਤੋਂ ਬਾਅਦ ਅਸੀਂ ਲਾ ਲਓ ਵੀ ਆਪਣੇ ਕੋਰਟ ਦਾ ਦਰਵਾਜ਼ਾ ਵੀ ਖੜਕਾਵਾਂਗੇ, ਹਾਈ ਕੋਰਟ ਦਾ ਵੀ। ਅਸੀਂ ਇਹ ਲਾ ਲਓ ਵੀ ਹਰ ਹਾਲਤ ਅਸੀਂ ਇਹ ਮਤਲਬ ਜ਼ਮੀਨ ਦੇਣੀ ਹੋਈ ਨਹੀਂ ਹੈ ਕਿਸੇ ਨੂੰ।
ਡੀਸੀ ਦਫ਼ਤਰ ਜਾਣ ਦਾ ਮਕਸਦ, ਜਿਵੇਂ ਤੁਹਾਨੂੰ ਪਤਾ ਹੈ ਵੀ ਪਿਛਲੇ ਦਿਨ ਅਖਬਾਰਾਂ ਦੇ ਵਿੱਚ ਪੜ੍ਹਿਆ, ਇੱਕ ਕੋਈ ਇਸ਼ਤਿਹਾਰ ਵੀ ਪਬਲਿਸ਼ ਹੋਇਆ ਵੀ ਜਿਹੜੀ ਇੱਥੇ ਤਿੰਨ ਸੌ ਸਤਾਰਾਂ ਏਕੜ ਜਿਹੜੀ ਜ਼ਮੀਨ ਅਕਵਾਇਰ ਕਰਕੇ ਉਹ 'ਚ ਕਲੋਨੀ ਕੱਟਣੀ ਆ ਪੁੱਡਾ ਪੁੱਡਾ ਨੇ ਪੁੱਡਾ ਨੇ ਪੁੱਡਾ ਨੇ। ਤੇ ਉਹਦੇ ਸੰਬੰਧੀ ਜਿਹੜਾ ਮੈਂ ਅੱਜ ਜਿਹੜੇ ਸਾਡੇ ਉੱਥੇ ਜਿਹੜੇ ਜ਼ਮੀਨ ਮਾਲਕ ਨੇ ਉਹਨਾਂ ਨਾਲ ਡੀਸੀ ਦਫ਼ਤਰ ਪਹੁੰਚੇ ਹਾਂ, ਉਹਨਾਂ ਦੀ ਸਮੱਸਿਆ ਨੂੰ ਲੈ ਕੇ ਡੀਸੀ ਸਾਹਿਬ ਦੇ ਧਿਆਨ 'ਚ ਲਿਆਉਣਾ ਚਾਹੁੰਦਾ, ਦੱਸਣ ਆਇਆ ਵੀ ਜਿਹੜੀਆਂ ਇੱਥੇ ਜਿਹੜੀ ਕਲੋਨੀ ਦੀ ਲੋੜ ਨਹੀਂ ਹੈ। ਇੱਥੇ ਪਹਿਲਾਂ ਹੀ ਆਲਰੇਡੀ ਇਤਨੀਆਂ ਇੰਨੀਆਂ ਕਲੋਨੀਆਂ ਨੇ ਜੋ ਉਹਨਾਂ ਦੀ ਉਹ ਨਹੀਂ ਪੂਰੀਆਂ ਡਿਵੈਲਪ ਹੋਈਆਂ। ਜਿਹੜੀਆਂ ਸ਼ਹਿਰ ਦੇ ਪੌਚ ਏਰੀਏ ਦੇ ਵਿੱਚ ਦੋ ਦੋ ਚਾਰ ਕਲੋਨੀਆਂ ਨੇ ਜਿੱਥੇ ਅਜੇ ਤੱਕ ਕੋਈ ਮਕਾਨ, ਕੋਈ ਕੋਠੀ ਨਹੀਂ ਬਣੀ। ਸ਼ਹਿਰ ਦੇ ਆਊਟਰ 'ਤੇ ਵੀ ਕਾਫੀ ਚੰਗੀਆਂ ਚੰਗੀਆਂ ਕਲੋਨੀਆਂ ਕੱਟੀਆਂ ਗਈਆਂ।
ਤੇ ਜਿਹੜੀ ਸਭ ਤੋਂ ਵੱਡੀ ਸਮੱਸਿਆ ਕੀ ਆ ਵੀ ਕਿਸਾਨਾਂ ਨੂੰ ਇਹਦੇ ਵਿੱਚ ਕੋਈ ਜਿਹੜਾ ਉਹਨਾਂ ਨੂੰ ਵੀ ਜੇ ਕਿਸੇ ਦੀ ਜ਼ਮੀਨ ਐਕਵਾਇਰ ਕੀਤੀ ਜਾਂਦੀ ਹੈ ਤਾਂ ਉਹਨੂੰ ਹੁੰਦਾ ਵੀ ਚਲੋ ਅੱਗੇ ਜਾ ਕੇ ਕੋਈ ਜ਼ਮੀਨ ਲਈ ਜਾਂਦੀ ਹੈ, ਤਾਂ ਇਸ ਤਰ੍ਹਾਂ ਦਾ ਕੋਈ ਉਹਨਾਂ ਨੂੰ ਪੈਸੇ ਦੇਣ ਦੀ ਪ੍ਰੋਵੀਜ਼ਨ ਵੀ ਹੈ ਨਹੀਂ ਇਸ ਸਕੀਮ ਦੇ ਵਿੱਚ। ਤਾਂ ਜਦੋਂ ਤੱਕ ਇਹ ਡਿਵੈਲਪ ਹੋਣੀ ਆ ਤਾਂ ਉਦੋਂ ਤੱਕ ਜਿਹੜੇ ਉਹਨਾਂ ਨੂੰ ਬੜੀਆਂ ਸਮੱਸਿਆਵਾਂ ਨਾਲ ਜੂਝ- ਜੂਝਣਾ ਪਊਗਾ। ਮੇਨ ਗੱਲ ਕੀ ਹੈ ਵੀ ਇੱਥੇ ਕਲੋਨੀ ਦੀ ਸਾਨੂੰ ਲੋੜ ਹੀ ਨਹੀਂ, ਤਾਂ ਜਿਹੜੀ ਇੱਕ ਸਾਡੀ ਉਪਜਾਊ ਜ਼ਮੀਨ ਆ ਜਿੱਥੇ ਕਿਸਾਨ ਆਪਣਾ ਖੇਤੀ ਕਰਕੇ ਆਪਣਾ ਪਰਿਵਾਰ ਪਾਲ ਰਿਹਾ, ਤਾਂ ਉਹ ਉਹਨਾਂ ਨੂੰ ਉਹਦਾ ਵਿਰੋਧ ਦੇ ਵਿੱਚ ਅਸੀਂ ਇੱਥੇ ਆਏ ਹਾਂ ਵੀ ਉਹ ਜਿਹੜੀ ਜ਼ਮੀਨ ਅਸੀਂ ਕਿਸੇ ਹੱਦ ਦੇ ਵਿੱਚ ਵੀ ਜਿਹੜੀ ਕਿਸਾਨਾਂ ਦੀ ਸਹਿਮਤੀ ਤੋਂ ਬਿਨਾਂ ਸਰਕਾਰ ਨੂੰ ਅਕਵਾਇਰ ਨਹੀਂ ਕਰਨ ਦੇਵਾਂਗੇ। ਵੈਸੇ ਵੀ ਮੁੱਖ ਮੰਤਰੀ ਸਾਹਿਬ ਦਾ ਬਿਆਨ ਹੈ ਵੀ ਕਿਸੇ ਵੀ ਕਿਸਾਨ ਦੀ ਜਿਹੜੀ ਜ਼ਮੀਨ ਅਸੀਂ ਉਹਦੀ ਸਹਿਮਤੀ ਤੋਂ ਬਿਨਾਂ ਨਹੀਂ ਲਵਾਂਗੇ। ਤਾਂ ਉਹ ਇਹਨਾਂ ਨੂੰ ਇਹ ਦੱਸਣ ਵਾਸਤੇ ਆਏ ਆ ਵੀ ਉਹ ਮੁੱਖ ਮੰਤਰੀ ਸਾਹਿਬ ਦੇ ਬਿਆਨ ਮੁਤਾਬਕ ਕਿਸਾਨਾਂ ਦੀ ਸਹਿਮਤੀ ਤੋਂ ਬਿਨਾਂ ਜਿਹੜੀ ਅਗਲੀ ਕੋਈ ਵੀ ਕਾਰਵਾਈ ਹੈ ਉਹ ਅਮਲ ਵਿੱਚ ਨਾ ਲਿਆਂਦੀ ਜਾਵੇ।